ਪੰਜਾਬ ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਸਥਿਤ ਲਖਨਪੁਰ ਗਰਚਾ ਵਾਲੇ ਪਿੰਡ ਵਿੱਚ ਪੰਚਾਇਤ ਦੇ ਵੱਲੋਂ ਮਾਈਗ੍ਰੈਂਟ ਪਰਿਵਾਰਾਂ ਨੂੰ ਇੱਕ ਹਫ਼ਤੇ ਅੰਦਰ ਅੰਦਰ ਪਿੰਡ ਛੱਡਣ ਦੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ।
ਪੰਚਾਇਤ ਨੇ ਹੁਣ ਫੈਸਲਾ ਲਿਆ ਵੀ ਇਹਨਾਂ ਨੂੰ ਉਰੋਂ ਭੇਜਣਾ ਵਾ ਜੀ ਨਾ?
ਸਹਿਮਤ ਹਾਂ ਜੀ।
ਕਿੱਦਾਂ ਲੱਗਦਾ ਫੈਸਲਾ?
ਸਹੀ ਹੈ ਜੀ, ਪੂਰੇ ਐਗਰੀ ਹਾਂ ਅਸੀਂ। ਐਦਾਂ ਹੋਣਾ ਚਾਹੀਦਾ ਤਾਂ ਅਸੀਂ ਪਿੰਡੋਂ ਹੁਣ ਦੇਖ ਲਓ ਤਾਂ ਹੀ ਆਉਣ ਲੱਗਣਗੇ। ਹੁਣ ਇੰਨਾ ਲੱਖ ਰੁਪਇਆ ਵੀ ਲੱਗਿਆ ਨਾ ਗਰਾਊਂਡ ਤੇ, ਤਾਂ ਉਹਦਾ ਮੁੱਲ ਵੀ ਮੋੜਨਾ ਚਾਹੀਦਾ ਆਪਾਂ ਨੂੰ।
ਤੇ ਗਰਾਊਂਡ ਦੇ ਵਿੱਚ ਤੁਸੀਂ ਗੇਮ ਲਗਾਉਂਦੇ ਹੋ, ਇਹਨਾਂ ਦੇ ਬੱਚੇ ਵੀ ਤੁਹਾਡੇ ਨਾਲ ਖੇਡਦੇ ਨੇ?
ਨਹੀਂ ਜੀ, ਇਹ ਵਿੱਚ ਨੂੰ ਆਉਣ ਲੱਗ ਗਏ ਸੀ ਤੇ ਆਉਂਦੇ ਹੀ ਸਾਰੇ ਵਿੱਚ ਇਹਨਾਂ ਨੇ ਹੈ ਨਾ, ਚਲੋ ਅਸੀਂ ਚਲੇ ਜਾਣਾ, ਬਾਲਾਂ ਚਲੋ ਉੱਥੇ ਖੇਲੀ ਜਾਣਗੇ, ਅਸੀਂ ਕਿਹਾ ਕੋਈ ਇਤਰਾਜ਼ ਨਹੀਂ, ਖੇਲੋ ਤੁਸੀਂ। ਜਦੋਂ ਅਸੀਂ ਅਗਲੇ ਦਿਨ ਆਉਣਾ, ਸਾਨੂੰ ਕੋਈ ਬਾਲ ਨਹੀਂ ਮਿਲਣੀ। ਸਾਡੇ ਜਿੰਮ ਦਾ ਸਮਾਨ ਚੋਰੀ ਹੋ ਗਿਆ, ਚਾਬੀਆਂ ਇਹਨਾਂ ਨੂੰ ਪਤਾ ਲੱਗ ਗਈਆਂ ਵੀ ਕਿੱਥੇ ਪਈਆਂ ਨੇ, ਚਾਬੀਆਂ ਲੈ ਗਏ ਇਹ। ਤੇ ਦੇਖ ਲਓ, ਕੁਛ ਨਹੀਂ, ਕੋਈ ਚੀਜ਼ ਨਹੀਂ ਰਹਿਣ ਦਿੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਪਿੰਡਾਂ ਦੇ ਵਿੱਚੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ ਅਤੇ ਇਹਨਾਂ ਪ੍ਰਵਾਸੀਆਂ ਤੇ ਵੱਡੀ ਕਾਰਵਾਈ ਵੀ ਹੋਈ ਹੈ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੀ ਦੂਜੇ ਪਿੰਡ ਵੱਲੋਂ ਵੀ ਹੁਣ ਇਸ ਤਰ੍ਹਾਂ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਸਰਕਾਰੀ ਵਿਭਾਗਾਂ ਦੁਆਰਾ ਵੀ ਹੁਣ ਅਜਿਹੇ ਲੋਕਾਂ ਤੇ ਕਾਰਵਾਈ ਸ਼ੁਰੂ ਕੀਤੀ ਗਈ ਹੈ ਜੋ ਕਿ ਇਹਨਾਂ ਸਰਕਾਰੀ ਥਾਵਾਂ ਦੇ ਉੱਪਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ੇ ਕਰਕੇ ਰਹਿ ਰਹੇ ਹਨ ਤੇ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦੇ ਵਿੱਚ ਪ੍ਰਵਾਸੀ ਹੀ ਹਨ। ਪਿਛਲੇ ਦਿਨੀ ਜੰਗਲਾਤ ਵਿਭਾਗ ਵੱਲੋਂ ਵੀ ਨਹਿਰਾਂ ਦੇ ਕੰਢੇ ਕੁੱਲੀਆਂ ਬਣਾ ਕੇ ਰਹਿ ਰਹੇ ਇਹਨਾਂ ਪ੍ਰਵਾਸੀਆਂ ਦੀਆਂ ਕੁੱਲੀਆਂ ਢਾਈਆਂ ਗਈਆਂ, ਜਿੱਥੇ ਕਿ ਇਹਨਾਂ ਪ੍ਰਵਾਸੀਆਂ ਨੇ ਵਿਰੋਧ ਵੀ ਕੀਤਾ ਸੀ ਅਤੇ ਕਿਹਾ ਸੀ ਕਿ ਉਹਨਾਂ ਦੇ ਤਾਂ ਆਧਾਰ ਕਾਰਡ ਬਣੇ ਹੋਏ ਹਨ, ਉਹਨਾਂ ਦੇ ਵੋਟਰ ਕਾਰਡ ਬਣੇ ਹੋਏ ਹਨ, ਉਹਨਾਂ ਦੀਆਂ ਵੋਟਾਂ ਬਣੀਆਂ ਹੋਈਆਂ ਹਨ। ਤਾਂ ਉੱਥੇ ਸਰਕਾਰੀ ਅਧਿਕਾਰੀਆਂ ਦਾ ਕਹਿਣਾ ਸੀ ਕਿ ਵੋਟ ਬਣ ਜਾਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਕਿਸੇ ਵੀ ਸਰਕਾਰੀ ਜਗ੍ਹਾ ਤੇ ਕਬਜ਼ਾ ਕਰ ਲਵੋ। ਤੇ ਉੱਥੇ ਹੀ ਹੁਣ ਪਿੰਡਾਂ ਦੇ ਵਿੱਚ ਵੀ ਨੌਜਵਾਨਾਂ ਦੇ ਦੋਸ਼ ਹਨ ਕਿ ਪਿੰਡਾਂ ਦੇ ਵਿੱਚ ਜੋ ਜਿੰਮ ਬਣੇ ਹੋਏ ਹਨ, ਜੋ ਗਰਾਊਂਡ ਬਣੇ ਹੋਏ ਹਨ, ਨੌਜਵਾਨ ਜਿੱਥੇ ਕਸਰਤ ਵਗੈਰਾ ਆਪਣਾ ਰੋਜ਼ ਦਾ ਵਰਕਆਊਟ ਕਰਦੇ ਹਨ, ਤਾਂ ਉਹਨਾਂ ਜਗ੍ਹਾ ਤੇ ਇਹਨਾਂ ਪ੍ਰਵਾਸੀ ਦੇ ਜਵਾਕ ਆ ਕੇ ਚੋਰੀ ਚਕਾਰੀ ਕਰਦੇ ਹਨ ਅਤੇ ਉੱਥੇ ਗੰਦ ਵੀ ਕਾਫੀ ਪਾਉਂਦੇ ਨੇ। ਤੇ ਹੁਣ ਇਹਨਾਂ ਨੌਜਵਾਨਾਂ ਵੱਲੋਂ ਇਸ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹੋਏ ਉਹਨਾਂ ਪ੍ਰਵਾਸੀਆਂ ਨੂੰ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਦੇ ਪਿੰਡਾਂ ਦੇ ਵਿੱਚ ਰਹਿ ਰਹੇ ਨੇ ਤੇ ਗਲਤ ਕੰਮਾਂ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਗਿਆ ਹੈ। ਕੁਝ ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਦੇ ਇੱਕ ਪਿੰਡ ਦੀ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਤੇ ਹੁਣ ਇੱਕ ਹੋਰ ਖਬਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚੋਂ ਹੀ ਸਾਹਮਣੇ ਆਈ ਹੈ। ਆਓ ਤੁਸੀਂ ਪੂਰੀ ਵੀਡੀਓ ਵੀ ਦੇਖੋ। ਤੁਸੀਂ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਅੱਗੇ ਵੀ ਹੋਣੀਆਂ ਚਾਹੀਦੀਆਂ ਨੇ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਣੀ ਚਾਹੀਦੀ, ਪ੍ਰਵਾਸੀ ਜਿੱਥੇ ਰਹਿੰਦੇ ਨੇ ਉਹਨਾਂ ਨੂੰ ਰਹਿਣ ਦੇਣਾ ਚਾਹੀਦਾ ਹੈ? ਤਾਂ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦੱਸੋ ਕਿ ਤੁਸੀਂ ਕੀ ਸੋਚਦੇ ਹੋ। ਹੋਰ ਅਪਡੇਟਸ ਲਈ ਬਣੇ ਰਹਿਣਾ Unlimited Gyan ਨਾਲ।
ਪੰਜਾਬ ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਸਥਿਤ ਲਖਨਪੁਰ ਗਰਚਾ ਵਾਲੇ ਪਿੰਡ ਵਿੱਚ ਪੰਚਾਇਤ ਦੇ ਵੱਲੋਂ ਮਾਈਗ੍ਰੈਂਟ ਪਰਿਵਾਰਾਂ ਨੂੰ ਇੱਕ ਹਫ਼ਤੇ ਅੰਦਰ ਅੰਦਰ ਪਿੰਡ ਛੱਡਣ ਦੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ।
ਪੰਚਾਇਤ ਨੇ ਹੁਣ ਫੈਸਲਾ ਲਿਆ ਵੀ ਇਹਨਾਂ ਨੂੰ ਉਰੋਂ ਭੇਜਣਾ ਵਾ ਜੀ ਨਾ?
ਸਹਿਮਤ ਹਾਂ ਜੀ।
ਕਿੱਦਾਂ ਲੱਗਦਾ ਫੈਸਲਾ?
ਸਹੀ ਹੈ ਜੀ, ਪੂਰੇ ਐਗਰੀ ਹਾਂ ਅਸੀਂ। ਐਦਾਂ ਹੋਣਾ ਚਾਹੀਦਾ ਤਾਂ ਅਸੀਂ ਪਿੰਡੋਂ ਹੁਣ ਦੇਖ ਲਓ ਤਾਂ ਹੀ ਆਉਣ ਲੱਗਣਗੇ। ਹੁਣ ਇੰਨਾ ਲੱਖ ਰੁਪਇਆ ਵੀ ਲੱਗਿਆ ਨਾ ਗਰਾਊਂਡ ਤੇ, ਤਾਂ ਉਹਦਾ ਮੁੱਲ ਵੀ ਮੋੜਨਾ ਚਾਹੀਦਾ ਆਪਾਂ ਨੂੰ।
ਤੇ ਗਰਾਊਂਡ ਦੇ ਵਿੱਚ ਤੁਸੀਂ ਗੇਮ ਲਗਾਉਂਦੇ ਹੋ, ਇਹਨਾਂ ਦੇ ਬੱਚੇ ਵੀ ਤੁਹਾਡੇ ਨਾਲ ਖੇਡਦੇ ਨੇ?
ਨਹੀਂ ਜੀ, ਇਹ ਵਿੱਚ ਨੂੰ ਆਉਣ ਲੱਗ ਗਏ ਸੀ ਤੇ ਆਉਂਦੇ ਹੀ ਸਾਰੇ ਵਿੱਚ ਇਹਨਾਂ ਨੇ ਹੈ ਨਾ, ਚਲੋ ਅਸੀਂ ਚਲੇ ਜਾਣਾ, ਬਾਲਾਂ ਚਲੋ ਉੱਥੇ ਖੇਲੀ ਜਾਣਗੇ, ਅਸੀਂ ਕਿਹਾ ਕੋਈ ਇਤਰਾਜ਼ ਨਹੀਂ, ਖੇਲੋ ਤੁਸੀਂ। ਜਦੋਂ ਅਸੀਂ ਅਗਲੇ ਦਿਨ ਆਉਣਾ, ਸਾਨੂੰ ਕੋਈ ਬਾਲ ਨਹੀਂ ਮਿਲਣੀ। ਸਾਡੇ ਜਿੰਮ ਦਾ ਸਮਾਨ ਚੋਰੀ ਹੋ ਗਿਆ, ਚਾਬੀਆਂ ਇਹਨਾਂ ਨੂੰ ਪਤਾ ਲੱਗ ਗਈਆਂ ਵੀ ਕਿੱਥੇ ਪਈਆਂ ਨੇ, ਚਾਬੀਆਂ ਲੈ ਗਏ ਇਹ। ਤੇ ਦੇਖ ਲਓ, ਕੁਛ ਨਹੀਂ, ਕੋਈ ਚੀਜ਼ ਨਹੀਂ ਰਹਿਣ ਦਿੰਦੇ।